ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਤੋਕੜ ਗੱਬਣ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਈ ਜੀ ਦਾ ਨੰਬਰ ਲਾਵਾਂਗੇ ਟਾਈਟਲ ਤੇ ਭਰਾ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਨਾਮ?
ਨਾਮ ਕਾਲਾ ਬਾਈ।
ਪਿੰਡ?
ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ।
ਵੀਰੇ 3 ਮਹੀਨੇ 5 ਦਿਨਾਂ ਦੀ ਗੱਭਣ ਆ।
ਹਾਂਜੀ।
ਇਸ 8 7 7 ਤੇ 8 ਕਿਲੋ ਦੁੱਧ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਵੀਰੇ।
ਠੀਕ ਹੈ ਜੀ। ਤੋਕੜ ਗੱਬਣ, ਆਪਣੀ ਚੈੱਕ ਕਰਾਈ ਵੀ ਹੈ?
ਹਾਂਜੀ ਹਾਂਜੀ ਵੀਰੇ, ਅਗਲਾ ਚੈੱਕ ਕਰਾ ਕੇ ਲੈ ਜਾ ਸਕਦਾ।
ਠੀਕ ਹੈ, ਤੋਰ ਦੋ ਭਰਾ। ਲਓ ਜੀ।
ਥਾਪੀ ਦੀ ਮਿਲ ਪੈਂਦੀ ਆ ਵੀਰੇ, ਠੰਡੀ ਠੰਡੀ ਬਹੁਤ ਆਈ ਬਹਿ ਥੱਲੇ ਵੀਰੇ।
ਠੀਕ ਹੈ ਜੀ, ਠੀਕ ਹੈ। ਕੱਦ ਬੈੱਡ ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਲੇਵਾ ਲੂਵਾ ਦਿਖਾ ਦੇ।
ਹਾਂਜੀ, ਲੇਵਾ ਦਿਖਾਉਣੇ। ਲਓ ਜੀ, ਲਓ ਜੀ, ਚਾਹੇ ਦੋ ਡੰਗ ਚੋ ਕੇ ਲੈ ਜਾ ਬਈ ਵਾਲਾ, ਠੀਕ ਹੈ ਜੀ, ਠੀਕ ਹੈ ਜੀ।
ਚਾਹੇ ਚਾਰ ਡੰਗ ਚੋਵੇ ਵੀਰੇ।
ਬੰਨ ਦੋ ਮਾੜਾ ਜਿਹਾ, ਮੈਂ ਦਿਖਾਦਾ, ਕੈਮਰੇ ਤੋਂ ਥੋੜਾ ਡਰ ਜਾਂਦੇ ਪਸ਼ੂ, ਤੇ ਇੱਕ ਪੱਗ ਪੁੱਗ ਬੰਨੀ ਵੀ ਤਾਂ ਕਰਕੇ ਥੋੜਾ ਜਿਹਾ ਚੱਕਰ ਪੈ ਜਾਂਦਾ। ਬੰਨ ਦੋ ਮਾੜਾ ਜਿਹਾ, ਮੂਹਰੇ ਨੂੰ ਆ ਜਾ ਨਾ, ਮੈਂ ਦਿਖਾ ਦੇਣਾ ਤੁਹਾਨੂੰ ਲੇਵਾ। ਲਓ ਜੀ, ਤੁਹਾਨੂੰ ਦੇਖ ਸਕਦੇ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਬਾਈ ਜੀ 7 ਕਿਲੋ ਦੁੱਧ ਆ, 2.5 ਮਹੀਨੇ ਦੀ ਗੱਭਣ ਆ, 2 ਮਹੀਨੇ 7 ਦਿਨਾਂ ਦੀ ਗੱਭਣ ਆ ਵੀਰੇ, ਚੈੱਕ ਕਰਾ ਕੇ ਲਿਆ ਸਕਦਾ ਅਗਲਾ।
ਤੇ ਤੋਰ ਦੋ। ਰੇਟ ਭਰਾ ਜਾਇਜ਼ ਆ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਲੋ ਭਰਾ, ਚੈੱਕ ਕਰ ਸਕਦੇ ਦੁੱਧ। ਲਓ ਜੀ, ਸ਼ਾਮ ਦਾ ਟਾਈਮ ਆ, ਠੀਕ ਹੈ ਜੀ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ। ਲਓ ਜੀ, ਫੇਸ ਕੁਆਲਿਟੀ। ਮੋੜ ਦੋ ਭਰਾ ਇੱਧਰ ਨੂੰ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਨਾ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤੋਕੜ ਗੱਬਣ ਮੱਝਾਂ ਪਕਾਊ ਆ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.